ਜੋਗੀਆਂ ਦਾ ਅਗਲਾ ਪ੍ਰਸ਼ਨ ਸੀ ਕਿ ਠੀਕ ਹੈ, ਪਰਮਾਤਮਾ ਹਰ ਹਿਰਦੇ ਘਰ ਵਿੱਚ ਰਹਿੰਦਾ, ਪਰ ਸਾਨੂੰ ਦਿਸਦਾ ਕਿਉਂ ਨਹੀਂ? ਜੇ ਸਾਡੇ ਹੀ ਹਿਰਦੇ ਵਿੱਚ ਪਰਮਾਤਮਾ ਹੈ, ਸਾਨੂੰ ਦਿਸਣਾ ਚਾਹੀਦਾ ਹੈ। ਗੁਰੂ ਸਾਹਿਬ ਕਹਿੰਦੇ, ਧਨ ਪਿਰ ਕਾ ਇੱਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ। ਧਨ ਪਿਰ ਭਾਵ ਇਹ ਜੀਵ ਔਰ ਪਰਮਾਤਮਾ ਪਿਰ ਪਤੀ, ਇਹ ਇੱਕੋ ਜਗ੍ਹਾ ਹੀ ਵਸ ਰਹੇ ਹੈ, ਪਰ ਵਿਚਾਲੇ ਇੱਕ ਹਉਮੈ ਦੀ ਭੀਤ ਹੈ। ਗੁਰ ਪੂਰੈ ਹਉਮੈ ਭੀਤ ਤੋਰੀ, ਜਨ ਨਾਨਕ ਮਿਲੇ ਬਨਵਾਰੀ। ਗੁਰੂ ਦੀ ਸਿੱਖਿਆ ਤੇ ਚੱਲ ਕੇ ਇਹ ਕੂੜ ਦੀ, ਹਉਮੈ ਦੀ ਕੰਧ ਢਹਿ ਸਕਦੀ ਹੈ। ਇਹ ਇਹਨੂੰ ਤੋੜਨ ਦਾ ਢੰਗ ਗੁਰੂ ਸਾਹਿਬ ਆਪ ਦੱਸਦੇ ਹਨ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਪਜੀ ਸਾਹਿਬ ਰੋਜ਼ ਪੜ੍ਹਦੇ ਆ ਨਾ ਕਿ ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਨੂੰ ਸਮਝਣ ਦੀ ਜਾਚ ਗੁਰੂ ਦੀ ਸਿੱਖਿਆ ਭਾਵ ਗੁਰਬਾਣੀ ਨਾਲ ਹੀ ਆ ਸਕਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਜਿਹਦੇ ਵਿੱਚ ਸਾਨੂੰ ਇਹ ਦ੍ਰਿੜ ਕਰਾਇਆ ਗਿਆ ਕਿ ਹੁਕਮ ਦਾ ਅੰਤ ਨਹੀਂ ਹੈ, ਭਾਵ ਨਾ ਪਰਮਾਤਮਾ ਦਾ ਅੰਤ ਹੈ ਔਰ ਨਾ ਹੀ ਉਹਦੇ ਵਿਸਥਾਰ ਦਾ ਅੰਤ ਹੈ, ਪਰ ਪਰਮਾਤਮਾ ਦੀ ਸਮਝ ਆ ਸਕਦੀ ਹੈ ਔਰ ਐਸੀ ਸਮਝ ਗੁਰਬਾਣੀ ਤੋਂ ਹੀ ਆ ਸਕਦੀ ਹੈ। ਫਿਰ ਹਉਮੈ ਕੁਛ ਨਹੀਂ ਕਹੇਗੀ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਈ। ਪਰ ਜਿਸ ਕਿਸੇ ਨੂੰ ਹੁਕਮ ਦੀ ਸਮਝ ਨਹੀਂ ਆਈ, ਉਹ ਦੁਖੀ ਵੀ ਬੜਾ ਹੁੰਦਾ ਹੈ। ਹੁਕਮ ਨਾ ਜਾਣੈ ਬਹੁਤਾ ਰੋਵੈ, ਅੰਦਰ ਧੋਖਾ ਨੀਂਦ ਨਾ ਸੋਵੈ। ਜਿਹਨੇ ਹੁਕਮ ਨਹੀਂ ਪਛਾਣਿਆ, ਉਹ ਸਾਰੀ ਉਮਰ ਕਲਪਦਾ ਹੀ ਹੈ, ਔਰ ਜਿਹੜਾ ਹੁਕਮ ਦੇ ਵਿੱਚ ਰਹਿੰਦਾ ਉਹ ਹਮੇਸ਼ਾ ਵਿਕਾਸ ਵਿੱਚ ਰਹਿੰਦਾ। ਹੁਕਮੀ ਹੁਕਮ ਚਲਾਈ ਰਾਹ, ਨਾਨਕ ਵਿਗਸੈ ਵੇਪਰਵਾਹ। ਜਦੋਂ ਪਰਮਾਤਮਾ ਆਪਣੇ ਹੁਕਮ ਚਲਾ ਲੈਂਦਾ ਔਰ ਫਿਰ ਹਮੇਸ਼ਾ ਖੇੜਾ ਹੀ ਖੇੜਾ ਬਣਿਆ ਰਹਿੰਦਾ। ਗੁਰੂ ਸਾਹਿਬ ਸਾਨੂੰ ਇੱਕ ਗੱਲ ਦ੍ਰਿੜ ਕਰਾ ਰਹੇ ਹਨ ਕਿ ਉਸ ਪਰਮਾਤਮਾ ਨਾਲ ਦੁਨਿਆਵੀ ਉਦਾਹਰਨ ਦੇ ਰਹੇ ਹਨ ਕਿ ਇਸ ਤਰ੍ਹਾਂ ਇੱਕਮਿਕ ਹੋ ਜਾਣਾ ਹੈ, ਜਿਵੇਂ ਇੱਕ ਪਤੀ ਅਤੇ ਪਤਨੀ ਇੱਕ ਦੂਜੇ ਦੇ ਵਿਸ਼ਵਾਸ ਵਿੱਚ, ਇੱਕ ਦੂਜੇ ਦੇ ਭਾਣੇ ਵਿੱਚ ਰਹਿ ਕਰਕੇ ਇੱਕ ਮਿੱਕ ਹੋ ਜਾਂਦੀ ਹੈ, ਉਸੇ ਤਰ੍ਹਾਂ ਹੀ ਇੱਕ ਮਿੱਕ ਹੋ ਕਰਕੇ ਉਸ ਪਰਮਾਤਮਾ ਦੀ ਰਮਜ ਨੂੰ ਪਹਿਚਾਨਿਆ ਜਾ ਸਕਦਾ ਹੈ। ਜੇ ਧਨ ਖਸਮੈ ਚਲੈ ਰਜਾਈ, ਦਰ ਘਰ ਸੋਭਾ ਮਹਿਲ ਬੁਲਾਈ, ਨਾਨਕ ਕਰਮੀ ਇਹ ਮਤ ਪਾਈ, ਗੁਰ ਪ੍ਰਸਾਦੀ ਸੱਚ ਸਮਾਈ।
ਨਾਨਕ ਕਰਮੀ ਇਹ ਮਤ ਪਾਈ। ਕਿਰਪਾ ਤਾਂ ਪਰਮਾਤਮਾ ਹੀ ਕਰੇਗਾ। ਕਬੀਰ ਜੀ ਵੀ ਸਾਨੂੰ ਇਹ ਗੱਲ ਗੱਲ ਦ੍ਰਿੜ ਕਰਾ ਰਹੇ ਹਨ, ਇਤ ਸੰਗਤ ਨਾਹੀ ਮਰਨਾ, ਹੁਕਮ ਪਛਾਨ ਤਾਂ ਖਸਮੈ ਮਿਲਣਾ। ਹੁਕਮ ਨੂੰ ਪਛਾਨ, ਇਹੀ ਤਰੀਕਾ ਹੈ ਉਸ ਅਕਾਲ ਪੁਰਖ ਨੂੰ ਮਿਲਣ ਦਾ। ਫਿਰ ਆਪਣੇ ਹਿਰਦੇ ਘਰ ਦੇ ਵਿੱਚ ਉਸ ਪਰਮਾਤਮਾ ਦੀ ਸਮਝ ਆ ਸਕਦੀ ਹੈ।